ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਦਰਬਾਰ ਲੱਗਿਆ ਹੁੰਦਾ ਹੈ। ਭਰੇ ਦਰਬਾਰ ਅੰਦਰ ਇੱਕ ਕੱਟੂ ਸ਼ਾਹ ਨਾਮ ਦਾ ਗੁਰਸਿੱਖ ਆਉਂਦਾ ਹੈ। ਉਹ ਗੁਰਸਿੱਖ ਆ ਕੇ ਆਖਦਾ ਹੈ, ਗੁਰੂ ਸਾਹਿਬ ਜੀ, ਮੇਰੀ ਇੱਕ ਬੇਨਤੀ ਆ ਕਿ ਮੈਂ ਮਿਹਨਤ ਤਾਂ ਬੜੀ ਕਰਦਾ ਹਾਂ, ਬੜੀ ਘਾਲ ਕਮਾਈ ਕਰਦਾ, ਪਰ ਮੇਰੀ ਕਿਰਤ ਵਿੱਚ ਬਰਕਤ ਨਹੀਂ ਹੈ, ਮੇਰੇ ਕੋਲ ਮਾਇਆ ਖੜ੍ਹਦੀ ਨਹੀਂ ਹੈ। ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਗੁਰਸਿੱਖਾ, ਤਿੰਨ ਕੰਮ ਕਰੀਂ, ਤੇਰੀ ਕਿਰਤ ਵਿੱਚ ਬਰਕਤ ਪੈ ਜਾਣੀ ਆ। ਮਹਾਰਾਜ ਦੱਸੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪਹਿਲਾ ਕੰਮ ਕਰੀਂ, ਸਤਿਨਾਮ ਕੋ ਸਿਮਰਨ ਕੀਜੈ, ਕਿ ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਦੂਜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਆਪਣੀ ਕਿਰਤ ਨੂੰ ਸੱਚੀ ਸੁੱਚੀ ਰੱਖੀਂ, ਭਾਵ ਕਿ ਇਮਾਨਦਾਰੀ ਨਾਲ ਕਰੀਂ, ਉਹ 'ਚ ਕੋਈ ਛਲ ਫਰੇਬ ਝੂਠ ਠੱਗੀ ਨਾ ਹੋਵੇ। ਤੀਜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜੀ ਮਿਹਨਤ ਮਸ਼ੱਕਤ ਨਾਲ ਕਮਾਈ ਕਰੇਗਾ ਨਾ, ਉਹ 'ਚੋਂ ਦਸਵਾਂ ਦਸਵੰਧ ਹਿੱਸਾ ਤੂੰ ਲੋੜਵੰਦਾਂ ਦੇ ਵਿੱਚ ਵੰਡ ਦਿਆ ਕਰੀਂ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰ ਦਿਆ ਕਰੀਂ, ਆਪਣੀ ਕਿਰਤ ਵਿੱਚੋਂ ਦਸਵਾਂ ਦਸਵੰਧ ਕੱਢਿਆ ਕਰੀਂ ਤੇ ਤੇਰੀ ਕਿਰਤ ਵਿੱਚ ਬਰਕਤ ਪੈ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਦਰਬਾਰ ਲੱਗਿਆ ਹੁੰਦਾ ਹੈ। ਭਰੇ ਦਰਬਾਰ ਅੰਦਰ ਇੱਕ ਕੱਟੂ ਸ਼ਾਹ ਨਾਮ ਦਾ ਗੁਰਸਿੱਖ ਆਉਂਦਾ ਹੈ। ਉਹ ਗੁਰਸਿੱਖ ਆ ਕੇ ਆਖਦਾ ਹੈ, ਗੁਰੂ ਸਾਹਿਬ ਜੀ, ਮੇਰੀ ਇੱਕ ਬੇਨਤੀ ਆ ਕਿ ਮੈਂ ਮਿਹਨਤ ਤਾਂ ਬੜੀ ਕਰਦਾ ਹਾਂ, ਬੜੀ ਘਾਲ ਕਮਾਈ ਕਰਦਾ, ਪਰ ਮੇਰੀ ਕਿਰਤ ਵਿੱਚ ਬਰਕਤ ਨਹੀਂ ਹੈ, ਮੇਰੇ ਕੋਲ ਮਾਇਆ ਖੜ੍ਹਦੀ ਨਹੀਂ ਹੈ। ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਗੁਰਸਿੱਖਾ, ਤਿੰਨ ਕੰਮ ਕਰੀਂ, ਤੇਰੀ ਕਿਰਤ ਵਿੱਚ ਬਰਕਤ ਪੈ ਜਾਣੀ ਆ। ਮਹਾਰਾਜ ਦੱਸੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪਹਿਲਾ ਕੰਮ ਕਰੀਂ, ਸਤਿਨਾਮ ਕੋ ਸਿਮਰਨ ਕੀਜੈ, ਕਿ ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਦੂਜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਆਪਣੀ ਕਿਰਤ ਨੂੰ ਸੱਚੀ ਸੁੱਚੀ ਰੱਖੀਂ, ਭਾਵ ਕਿ ਇਮਾਨਦਾਰੀ ਨਾਲ ਕਰੀਂ, ਉਹ 'ਚ ਕੋਈ ਛਲ ਫਰੇਬ ਝੂਠ ਠੱਗੀ ਨਾ ਹੋਵੇ। ਤੀਜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜੀ ਮਿਹਨਤ ਮਸ਼ੱਕਤ ਨਾਲ ਕਮਾਈ ਕਰੇਗਾ ਨਾ, ਉਹ 'ਚੋਂ ਦਸਵਾਂ ਦਸਵੰਧ ਹਿੱਸਾ ਤੂੰ ਲੋੜਵੰਦਾਂ ਦੇ ਵਿੱਚ ਵੰਡ ਦਿਆ ਕਰੀਂ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰ ਦਿਆ ਕਰੀਂ, ਆਪਣੀ ਕਿਰਤ ਵਿੱਚੋਂ ਦਸਵਾਂ ਦਸਵੰਧ ਕੱਢਿਆ ਕਰੀਂ ਤੇ ਤੇਰੀ ਕਿਰਤ ਵਿੱਚ ਬਰਕਤ ਪੈ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਦਰਬਾਰ ਲੱਗਿਆ ਹੁੰਦਾ ਹੈ। ਭਰੇ ਦਰਬਾਰ ਅੰਦਰ ਇੱਕ ਕੱਟੂ ਸ਼ਾਹ ਨਾਮ ਦਾ ਗੁਰਸਿੱਖ ਆਉਂਦਾ ਹੈ। ਉਹ ਗੁਰਸਿੱਖ ਆ ਕੇ ਆਖਦਾ ਹੈ, ਗੁਰੂ ਸਾਹਿਬ ਜੀ, ਮੇਰੀ ਇੱਕ ਬੇਨਤੀ ਆ ਕਿ ਮੈਂ ਮਿਹਨਤ ਤਾਂ ਬੜੀ ਕਰਦਾ ਹਾਂ, ਬੜੀ ਘਾਲ ਕਮਾਈ ਕਰਦਾ, ਪਰ ਮੇਰੀ ਕਿਰਤ ਵਿੱਚ ਬਰਕਤ ਨਹੀਂ ਹੈ, ਮੇਰੇ ਕੋਲ ਮਾਇਆ ਖੜ੍ਹਦੀ ਨਹੀਂ ਹੈ।
ਤਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਗੁਰਸਿੱਖਾ, ਤਿੰਨ ਕੰਮ ਕਰੀ, ਤੇਰੀ ਕਿਰਤ ਵਿੱਚ ਬਰਕਤ ਪੈ ਜਾਣੀ ਆ। ਮਹਾਰਾਜ ਦੱਸੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪਹਿਲਾ ਕੰਮ ਕਰੀ, ਸਤਨਾਮ ਕੋ ਸਿਮਰਨ ਕੀਜੈ, ਕਿ ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਦੂਜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਆਪਣੀ ਕਿਰਤ ਨੂੰ ਸੱਚੀ ਸੁੱਚੀ ਰੱਖੀ, ਭਾਵ ਕਿ ਇਮਾਨਦਾਰੀ ਨਾਲ ਕਰੀ, ਉਹ 'ਚ ਕੋਈ ਛਲ ਫਰੇਬ ਝੂਠ ਠੱਗੀ ਨਾ ਹੋਵੇ। ਤੀਜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜੀ ਮਿਹਨਤ ਮਸ਼ੱਕਤ ਨਾਲ ਕਮਾਈ ਕਰੇਗਾ ਨਾ, ਉਹ 'ਚੋਂ ਦਸਵਾਂ ਦਸਵੰਧ ਹਿੱਸਾ ਤੂੰ ਲੋੜਵੰਦਾਂ ਦੇ ਵਿੱਚ ਵੰਡ ਦਿਆ ਕਰੀ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰ ਦਿਆ ਕਰੀ, ਆਪਣੀ ਕਿਰਤ ਵਿੱਚੋਂ ਦਸਵਾਂ ਦਸਵੰਧ ਕੱਢਿਆ ਕਰੀ ਤੇ ਤੇਰੀ ਕਿਰਤ ਵਿੱਚ ਬਰਕਤ ਪੈ ਜਾਣੀ ਹੈ।